ਮੇਰਾ ਨਾਮ ਧੀਰਜ ਕਾਕੜੀਆ, ਪ੍ਰੈਜ਼ੀਡੈਂਟ ਨਿਊ ਫੋਕਲ ਪੁਆਇੰਟ ਜੀ।
ਅੱਛਾ, ਕੀ ਹੋਇਆ ਸਰ ਤੇ ਕਿਹੜੀ ਜਗ੍ਹਾ ਤੇ ਹੋਇਆ?
ਇਹ ਸਰ ਨਿਊ ਫੋਕਲ ਪੁਆਇੰਟ ਦੇ ਬਿਲਕੁਲ ਆਪੋਜ਼ਿਟ ਟਾਵਰ ਦੇ ਥੱਲੇ ਫੈਕਟਰੀ ਆ ਤੇ ਸਵੇਰੇ ਮੈਨੂੰ ਜਦੋਂ ਫੋਨ ਆਇਆ, ਉਦੋਂ ਸਪਾਰਕ ਹੋਣ ਡਿਆ ਸੀ। ਉਹਦੇ ਬਿਜਲੀ ਬੋਰਡ ਦੇ ਸਪਾਰਕ ਕਰਕੇ ਅੱਗ ਲੱਗੀ, ਜੋ ਸਾਨੂੰ ਸੁਣਨ ਚ ਆਇਆ। ਜੋ ਅਸੀਂ ਇੱਥੇ ਆਏ ਤੇ ਅੱਗ ਬਹੁਤ ਜ਼ਿਆਦਾ ਭੱਕੀ ਹੋਈ ਸੀ। ਤੇ ਅਸੀਂ ਇੱਥੇ ਮੈਂ ਘਰੋਂ ਤੁਰਨ ਲੱਗੋਂ ਪਹਿਲਾਂ ਪਹਿਲਾਂ ਫਾਇਰ ਬ੍ਰਿਗੇਡ ਸਾਰਿਆਂ ਨੂੰ ਫੋਨ ਕਰਤਾ ਸੀ। ਫਾਇਰ ਬ੍ਰਿਗੇਡ ਵਗੈਰਾ ਸਾਰੀਆਂ ਗੱਡੀਆਂ ਆ ਗਈਆਂ ਸੀਗੀਆਂ ਔਰ ਸਭ ਤੋਂ ਵੱਡੀ ਗੱਲ, ਮਹੱਲੇ ਨੇ ਵੀ ਬੜਾ ਸਾਥ ਦਿੱਤਾ ਇੱਥੇ ਸਾਰਿਆਂ ਨੇ। ਸਾਰਿਆਂ ਨੇ ਪਾਣੀ ਜਿੰਨਾ ਕੁ ਪੈ ਕੇ ਬੁਝਾ ਸਕਿਆ, ਪਰ ਉਹਨਾਂ ਕੋਲ ਬੁਝ ਨਾ ਸਕੀ ਕਿਉਂਕਿ ਪਾਣੀ ਛੋਟਾ ਸੀਗਾ ਤੇ ਇਹਨਾਂ ਨੂੰ ਫਾਇਰ ਬ੍ਰਿਗੇਡ ਨੇ ਆ ਕੇ ਗੱਡੀਆਂ ਨੇ ਠੰਡ ਪਾਈ ਹੈ ਤੇ ਥੋੜਾ ਪਾਣੀ ਬੁਝਿਆ।
ਕਾਰਨ ਕੀ ਸਰ ਇਹਦਾ?
ਸਰ, ਸਾਡੇ ਸੰਬੰਧੀ ਦੇ ਸਪਾਰਕਿੰਗ ਦੀ ਜਿਹੜੀ ਸਾਨੂੰ ਵੀਡੀਓ ਪਟਾਕ ਪਟਾਕ ਪਟਾਕੇ ਵੱਜਣ ਡੇ ਬਿਜਲੀ ਬੋਰਡ ਤਾਰਾਂ ਨਾਲ। ਹੁਣ ਉਹ ਤਾਰਾਂ ਅੰਦਰ ਦੀਆਂ ਕਿ ਬਾਹਰ ਦੀਆਂ, ਉਹ ਸਾਨੂੰ ਵੀਡੀਓ ਸਾਨੂੰ ਸਮਝ ਨਹੀਂ ਲੱਗਦੀ ਵੀ ਕਿਸ ਹਿਸਾਬ ਨਾਲ ਵੱਜਦੀ ਹੈ। ਹੋਇਆ ਸਪਾਰਕਿੰਗ ਨਾਲ ਹੀ ਹੈ ਕਿਉਂਕਿ ਹੋਰ ਇੱਧਰ ਉੱਧਰ ਹੈ ਨਹੀਂ, ਅੱਗ ਉੱਥੋਂ ਹੀ ਸ਼ੁਰੂ ਹੋਈ ਨੁੱਕਰ ਤੋਂ।
ਅੱਛਾ ਸਰ, ਜਾਨੀ ਨੁਕਸਾਨ ਤੇ ਨਹੀਂ ਕੋਈ ਹੋਇਆ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਜੀ। ਮਹਾਰਾਜ ਦਾ ਬੜਾ ਸ਼ੁਕਰ ਹੈ ਵੀ ਇਹੋ ਜਿਹਾ ਕੋਈ ਇੱਥੇ ਨੁਕਸਾਨ ਨਹੀਂ ਹੋਇਆ।
ਸਰ, ਇਸ ਇਲਾਕੇ ਦੇ ਵਿੱਚ ਫੈਕਟਰੀਆਂ ਅਲਾਓ ਹੈਗੀਆਂ ਵੈਸੇ?
ਸਰ, ਐਦਾਂ ਹੈ ਵੀ ਫੈਕਟਰੀਆਂ ਤੇ ਚਲੋ ਇਹ ਅਲਾਉਡ ਨਹੀਂ ਕਹਿ ਸਕਦੇ, ਪਰ ਤੁਸੀਂ ਇਹ ਕਹਿ ਸਕਦੇ ਵੀ ਇਹ ਫੈਕਟਰੀ ਪੁਰਾਣੀ ਆ। ਇਹ ਜਿੰਨੇ ਮਕਾਨ ਇੱਥੇ ਬਣੇ ਆ, ਬਾਅਦ ਚੋਂ ਬਣੇ ਸਾਰੇ। ਜੇ ਗਵਰਨਮੈਂਟ ਇਸ ਤਰੀਕੇ ਨਾਲ ਦੇਖੇ ਤੇ ਫਿਰ ਇਹਨਾਂ ਨੂੰ ਜਾਂ ਤੇ ਇੱਥੇ ਫੈਕਟਰੀ ਉਦੋਂ ਜਦੋਂ ਮਕਾਨ ਬਣਦੇ, ਉਦੋਂ ਗਵਰਨਮੈਂਟ ਇਹਨਾਂ ਨੂੰ ਕਹਿੰਦੀ ਚੇਂਜ ਕਰਨ ਨੂੰ, ਤੇ ਜੇ ਫੈਕਟਰੀ ਬਣੀ ਤੇ ਫਿਰ ਮਕਾਨ ਨੂੰ ਕਹਿੰਦੀ ਵੀ ਇੱਥੇ ਮਕਾਨ ਨਾ ਬਣੇ ਤੇ ਫੈਕਟਰੀਆਂ ਏਰੀਆ, ਕਿਉਂਕਿ ਸਾਹਮਣੇ ਫੋਕਲ ਪੁਆਇੰਟ ਏਰੀਆ ਵਾ, ਇੱਧਰ ਮੋਟਰ ਫੋਕਲ ਪੁਆਇੰਟ ਆ, ਇਹ ਵੀ ਏਰੀਆ। ਇੱਥੇ ਰਾਊਂਡ ਅਬਾਊਟ ਘੱਟੋ ਘੱਟ ਵੀ ਅਸੀਂ ਲਾ ਲਈਏ ਕੋਈ 600, 650, 700 ਫੈਕਟਰੀ ਇਸ ਰਾਊਂਡ ਅਬਾਊਟ ਹੈਗੀ ਆ। ਔਰ ਸਭ ਤੋਂ ਵੱਡੀ ਗੱਲ ਆ ਵੀ 600-700 ਫੈਕਟਰੀ ਹੋਣ ਦੇ ਬਾਵਜੂਦ ਇੱਥੇ ਫਾਇਰ ਬ੍ਰਿਗੇਡ ਸਿਸਟਮ ਕੋਈ ਨਹੀਂਗਾ। ਅਸੀਂ ਅੱਗੇ ਵੀ ਸਰਕਾਰ ਨੂੰ ਕਈ ਵਾਰ ਬੇਨਤੀ ਕੀਤੀ, ਫਾਇਰ ਬ੍ਰਿਗੇਡ ਸਿਸਟਮ ਇੱਕ ਦੋ ਗੱਡੀਆਂ ਇੱਥੇ ਖੜੀਆਂ ਕੀਤੀਆਂ, ਪਲੱਸ ਇੱਥੇ ਜਿਹੜੇ ਤਿੰਨ ਚਾਰ ਟਿਊਬਵੈੱਲ ਹੈ, ਉੱਥੇ ਪਾਈਪਿੰਗ ਦਾ ਕੋਈ ਇਹੋ ਜਿਹਾ ਜੁਗਾੜ ਕੀਤਾ ਜਾਵੇ ਜਿਹੜੀ ਪਾਣੀਆਂ ਭਰਨੀਆਂ ਪੈਣ। ਹੁਣ ਪਾਣੀ ਭਰਨ ਤੇ ਇਹ ਸ਼ੁਕਰ ਹੈ ਵੀ ਨਹਿਰ ਲੱਗ ਗਿਆ ਤੇ ਨਹਿਰ ਤੋਂ ਪਾਣੀ ਭਰ ਭਰ ਕੇ ਗੱਡੀਆਂ ਇੱਥੇ ਲਿਆਂਦੀਆਂ ਸਾਰੇ।
ਸਰ, ਕੁੱਲ ਮਿਲਾ ਕੇ ਨਲਾਇਕੀ ਅਸੀਂ ਕਿਹਦੀ ਮੰਨਾਂਗੇ, ਬਿਜਲੀ ਵਿਭਾਗ ਦੀ ਜਾਂ ਫਿਰ ਹੋਰ ਕਿਸੇ ਕਿਹੜੇ ਮਹਿਕਮੇ ਦੀ ਮੰਨਾਂਗੇ?
ਦੇਖੋ ਸਰ, ਆਪਾਂ ਨਲਾਇਕੀ ਕਿਸੇ ਦੇ ਵੀ ਨਹੀਂ ਕਹਿ ਸਕਦੇ, ਕੁਦਰਤ ਦਾ ਕਹਿਰ ਆ, ਹੁਣ ਕੀ ਕਰ ਸਕਦੇ ਕਿਉਂਕਿ ਜਿੰਨਾ ਚਿਰ ਸਾਨੂੰ ਸ਼ੋਰ ਹੀ ਨਹੀਂਗਾ ਵੀ ਬਿਜਲੀ ਬੋਰਡ ਕਰਕੇ ਹੋਈ ਹੈ ਕਿ ਜੋ ਸਾਨੂੰ ਇੱਥੇ ਜਿਹੜੇ ਲੋਕ ਰਹਿੰਦੇ ਉਹਨਾਂ ਹਿਸਾਬ ਨਾਲ ਪਟਾਕੇ ਵੱਜੇ, ਉਹਦੇ ਸਪਾਰਕਿੰਗ ਦੇ ਹਿਸਾਬ ਨਾਲ ਹੋਈ ਆ। ਤੇ ਉਹ ਸਪਾਰਕਿੰਗ ਤਾਰਾਂ ਤੇ ਹੈਗੀਆਂ, ਹੁਣ ਅੰਦਰੋਂ ਹੋਈ ਆ, ਬਾਹਰੋਂ ਹੋਈ ਆ, ਇਹ ਤੇ ਜੱਜਮੈਂਟ ਉਹ ਮਹਾਰਾਜ ਹੀ ਦੱਸ ਸਕਦਾ ਵੀ ਕਿਤੇ ਹਿਸਾਬ ਨਾਲ।
ਜਾਂਚ ਕੀਤੀ ਜਾਏਗੀ ਫਿਰ ਪਤਾ।
ਹਾਂ, ਫੇਰ ਹੀ ਪਤਾ ਲੱਗੂ, ਉਸ ਤਰ੍ਹਾਂ ਤੇ ਪਤਾ ਨਹੀਂ ਲੱਗ ਸਕਦਾ ਵੀ ਕੀ ਹੋ ਸਕਦਾ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਕੀ ਹੈਗੀ ਜੀ ਤੁਸੀਂ ਆਪਣਾ ਉੱਥੇ ਦੱਸ ਦਿਓ।
ਮੈਂ ਡਿਸਟ੍ਰਿਕਟ ਫਾਇਰ ਆਫੀਸਰ।
ਸਰ, ਕੀ ਕਹਿਣਾ ਚਾਹੁੰਦੇ ਜੀ, ਅੱਗ ਕਿੱਥੇ ਲੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨੀਆਂ ਗੱਡੀਆਂ ਆ ਚੁੱਕੀਆਂ?
ਸਵੇਰੇ 7 ਕੁ ਵਜੇ fire brigade town hall control room ਤੇ ਇਤਲਾਹ ਮਿਲੀ ਹੈ ਵੀ ਨਿਊ ਫੋਕਲ ਪੁਆਇੰਟ ਇੰਡਸਟਰੀ ਦੇ ਵਿੱਚ ਅੱਗ ਲੱਗੀ ਹੈ। ਫੌਰਨ ਮੌਕੇ ਤੇ ਚਾਰ ਗੱਡੀਆਂ ਅਸੀਂ ਭੇਜੀਆਂ ਵਾ। ਅੱਗ ਜ਼ਿਆਦਾ ਹੋਣ ਕੇ ਸਾਡੇ ਸਟਾਫ ਨੇ ਦੱਸਿਆ ਵੀ ਅੱਗ ਬਹੁਤ ਜ਼ਿਆਦਾ ਵਾ ਤੇ ਫਿਰ ਸਾਰੀਆਂ ਗੱਡੀਆਂ ਮੂਵਮੈਂਟ ਆਫ ਸਟਾਫ ਹੀ ਬੁਲਾ ਲਿਆ, ਆਫ ਡਿਊਟੀ ਸਟਾਫ we. Jandiala Guru, Tarn Taran, Batala, Khanna paper mill, ਸਾਰੀਆਂ ਗੱਡੀਆਂ, 15 ਤੋਂ 16 ਗੱਡੀਆਂ ਸਾਰੀਆਂ ਕੰਮ ਕਰ ਰਹੀ ਹੈ ਜੀ।
ਸਾਰੀਆਂ ਕੰਮ ਕਰ ਰਹੀਆਂ। ਤਾਂ ਸਰ, ਇੱਥੇ ਨੁਕਸਾਨ, ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਕੋਈ ਜਾਨੀ ਨੁਕਸਾਨ ਨਹੀਂ। ਇਹ ਹੈਗੀ ਸੀ ਫੈਕਟਰੀ ਪਲਾਸਟਿਕ ਦੀ, ਜਿਹੜਾ ਕਿ ਮੈਲਟ ਹੋ ਕੇ ਉਹ ਸਾਰੀ ਉਹ ਪਾਣੀ ਥੱਲੇ ਤੱਕ ਨਹੀਂ ਆ ਰਿਹਾ। ਹੁਣ ਆਹ ਦੇਖੋ, ਜੇਸੀਬੀ ਮੰਗਾ ਲਈ ਅਸੀਂ, ਖੋਲ ਕੇ ਤੇ ਬਿਲਕੁਲ ਅੱਗ ਨੂੰ ਬਿਲਕੁਲ ਕੰਟਰੋਲ ਕਰ ਲਿਆ।
ਅੱਛਾ ਸਰ, ਕਿੰਨਾ ਸਮਾਂ ਲੱਗਿਆ ਇਹਨੂੰ ਅੱਗ ਨੂੰ ਕਾਬੂ ਪਾਉਣ?
ਦੇਖੋ, 7 ਵਜੇ ਇਤਲਾਹ ਮਿਲੀ ਹੈ ਤੇ ਹੁਣ ਤਾਂ ਤੁਸੀਂ ਦੇਖ ਲਓ ਕਿੰਨਾ ਟਾਈਮ ਹੋ ਗਿਆ, 10:30 ਵਜੇ ਤੱਕ ਅਸੀਂ ਬਿਲਕੁਲ ਪਹਿਲਾਂ ਹੀ ਕੰਟਰੋਲ ਕਰ ਲਈ ਸੀ। ਹੁਣ ਤਾਂ ਥੋੜਾ ਬਹੁਤਾ ਧੂੰਆਂ ਹੀ ਆ, ਤੁਸੀਂ ਸਾਹਮਣੇ ਦੇਖੋ।
ਅੱਛਾ ਸਰ, ਜਿਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੇ ਇਲਾਕੇ ਵਿੱਚ ਕੋਈ ਵੀ ਕਦੇ ਅੱਗ ਲੱਗਦੀ ਤੇ ਜ਼ਿਆਦਾਤਰ ਸਵਾਲ ਉੱਠਦੇ ਆ ਕਿ ਲੇਟ ਆਈਆਂ ਗੱਡੀਆਂ, ਲੇਟ ਆਈਆਂ, ਉਹਦੇ ਵਿੱਚ ਤੁਹਾਨੂੰ ਕਿੰਨੀ ਕੁ ਖੱਜਲ ਖੁਆਰੀ ਦਾ ਸਾਹਮਣਾ ਕਰਨਾ?
ਦੇਖੋ, ਬਿਲਕੁਲ 7 ਵਜੇ ਇਤਲਾਹ ਮਿਲੀ ਹੈ, 7:15 ਵਜੇ ਤੱਕ ਤਕਰੀਬਨ ਸਾਨੂੰ ਗੱਡੀ ਪਹੁੰਚ ਗਈ ਹੈ ਕਿ ਫੋਕਲ ਪੁਆਇੰਟ ਜਿਹੜਾ ਓਲਡ ਫੋਕਲ ਪੁਆਇੰਟ ਆ, ਮਾਨਯੋਗ ਸੀਐਮ ਸਾਹਿਬ ਨੇ ਉੱਥੇ ਫਾਇਰ ਟੈਂਡਰ ਦੋ ਰੱਖੇ ਆ ਜੀ, ਉਹ ਫਾਇਰ ਖੋਲ੍ਹਿਆ, ਉੱਥੋਂ ਮੇਰੇ ਖਿਆਲ ਜਸਟ 10 ਮਿੰਟ ਦਾ ਰਾਹ ਹੈਗਾ।
ਅੱਛਾ ਸਰ, ਜਿਹੜੀਆਂ ਗੱਡੀਆਂ ਇੱਥੇ ਅੰਦਰ ਗਲੀ 'ਚ ਵੜਦੀਆਂ ਪਈਆਂ, ਤੁਸੀਂ ਦੱਸਦੇ ਪਏ ਸੀ ਕਿ ਇੱਕ ਉਹ ਯੂ ਟਰਨ ਲੈਣ ਦਾ ਕੋਈ ਸਿਸਟਮ ਨਹੀਂ ਹੈਗਾ।
ਦੇਖੋ, ਅੱਗੇ ਗਲੀ ਬੰਦ ਹੈ ਬਿਲਕੁਲ, ਮੂਵਮੈਂਟ ਗੱਡੀ ਦੀ ਬਿਲਕੁਲ ਨਹੀਂ ਹੈਗੀ, ਜਿਹੜੀ ਖਾਲੀ ਹੋਈ ਦੀ ਉਹ ਫਸ ਜਾ ਰਹੀ ਗੱਡੀ। ਅਸੀਂ ਇੱਕ ਆਹ ਰਸਤਾ ਬਣਾਇਆ ਜੀ, ਕੱਚਾ ਰਸਤਾ ਵਾ, ਜਿੱਥੋਂ ਗੱਡੀ ਬੜੀ ਮੁਸ਼ਕਲ ਬਾਹਰ ਜਾ ਰਹੀ ਆ, ਇਸ ਕਰਕੇ ਥੋੜੀ ਜਿਹੀ ਦਿੱਕਤ ਆਈ ਹੈ, ਟਾਈਮ ਇਸ ਕਰਕੇ ਜ਼ਿਆਦਾ ਲੱਗਿਆ।
ਨਹੀਂ, ਐਸਆਈ ਰਾਜਕੁਮਾਰ, ਇਹ ਪੁਲਿਸ ਸਟੇਸ਼ਨ ਵੱਲਾ ਤੋਂ ਆਏ ਹਾਂ ਜੀ।
ਸਰ, ਕੀ ਹੋਇਆ ਕਿ ਇੱਥੇ ਜੀ, ਕਿਹੜੀ ਜਗ੍ਹਾ ਤੇ ਅੱਗ ਲੱਗੀ?
ਇੱਥੇ ਜੀ ਪਵਨ ਨਗਰ ਹੈ ਆਪਣਾ, ਪਲਾਟ ਨੰਬਰ 8 ਜੀ, ਇੰਡਸਟਰੀ ਏਰੀਆ, ਫੋਕਲ ਪੁਆਇੰਟ।
ਕੀ ਹੋਇਆ ਕੀ ਇੱਥੇ ਸਰ?
ਇੱਥੇ ਸ਼ਾਰਟ ਸਰਕਟ ਨਾ ਕਬਾੜ ਦਾ ਕੰਮ ਚੱਲਦਾ ਜੀ ਅੰਦਰ ਕਬਾੜ ਦਾ।
ਪਲਾਸਟਿਕ
ਉਸ ਬਸ ਬੋਰੇ ਵਗੈਰਾ ਪਏ ਹੁੰਦੇ ਆ। ਉਹ ਕਿਤੇ ਰਾਤ ਨੂੰ ਸ਼ਾਰਟ ਸਰਕਟ ਹੋਇਆ ਤੇ ਉੱਥੇ ਅੱਗ ਲੱਗ ਗਈ। ਹੁਣ ਕੰਟਰੋਲ ਹੈ।
ਕਿੰਨੀ ਦੇਰ ਹੋ ਗਈ ਅੱਗ ਲੱਗਿਆ?
4 ਘੰਟੇ ਹੋਏ ਨੇ ਜੀ ਸਰ।
ਅੱਛਾ, ਕਿੰਨੀਆਂ ਕਿੰਨੀਆਂ ਕੁ ਗੱਡੀਆਂ ਸਰ ਆ ਗਈਆਂ ਦਮਕਲ ਵਿਭਾਗ ਦੀਆਂ?
10 12 ਘੰਟੇ।
ਜ਼ਿਆਦਾ ਗੱਡੀਆਂ?
ਹਾਂਜੀ ਹਾਂ।
ਤਾਂ ਹੁਣ ਕੋਈ ਜਾਨੀ ਨੁਕਸਾਨ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ।
ਹਾਂ।
ਹੁਣ ਕੰਟਰੋਲ ਚ ਹੋ ਜਾਏਗਾ, ਕੰਟਰੋਲ ਹੋ ਗਿਆ ਸੀ।
ਕੰਟਰੋਲ ਕਹਿੰਦੇ ਵੀ ਹੋ ਜਾਏਗਾ?